Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ DIG HS Bhullar ਦੇ ਮਾਮਲੇ ਤੇ ਸਾਡੀ 10ਵੀਂ ਵੀਡੀਓ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਖਬਰ ਨੂੰ ਅਸੀਂ ਆਧਾਰ ਬਣਾਇਆ ਹੈ ਉਸ ਜਾਣਕਾਰੀ ਤੇ ਜੋ ਕਿ ਸਾਨੂੰ CBI ਦੇ ਸੂਤਰਾਂ ਤੋਂ ਪ੍ਰਾਪਤ ਹੋਈ। ਦੂਜਾ ਆਧਾਰ ਅਸੀਂ ਬਣਾਇਆ ਹੈ ਜੋ ਪ੍ਰੋਸੀਡਿੰਗ, ਜੋ ਕਾਰਵਾਈ ਅੱਜ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਮੇਘਾ ਧਾਲੀਵਾਲ ਮੋਹਾਲੀ ਦੀ ਅਦਾਲਤ ਦੇ ਵਿੱਚ ਹੋਈ। ਤੀਜਾ ਆਧਾਰ ਅਸੀਂ ਇਸ ਖਬਰ ਦਾ ਬਣਾਇਆ ਹੈ punjab ਵਿਜੀਲੈਂਸ ਬਿਊਰੋ ਦੀ FIR ਨੂੰ ਜੋ DIG Bhullar ਦੇ ਵਿਰੁੱਧ ਦਰਜ ਕੀਤੀ ਗਈ ਸੀ। ਇਹ ਆਖਰਕਾਰ FIR ਸਾਨੂੰ ਅੱਜ ਪ੍ਰਾਪਤ ਹੋ ਗਈ ਹੈ, ਜਿਹੜੀ ਵਿਜੀਲੈਂਸ ਬਿਊਰੋ ਨੇ ਕਾਨੂੰਨ ਦੀ ਉਲੰਘਣਾ ਕਰਕੇ ਵੈਬਸਾਈਟ ਦੇ ਉੱਤੇ ਨਹੀਂ ਸੀ ਪਾਈ, ਭਾਵੇਂ ਕਿ ਇਹ ਇੱਕ ਪਬਲਿਕ ਡਾਕੂਮੈਂਟ ਹੈ ਔਰ 24 ਘੰਟਿਆਂ ਦੇ ਅੰਦਰ ਅੰਦਰ ਕਿਸੇ ਵੀ FIR ਨੂੰ ਅਪਲੋਡ ਕਰਨਾ ਵੈਬਸਾਈਟ ਤੇ ਲਾਜ਼ਮੀ ਹੁੰਦਾ ਹੈ। ਆਓ ਹੁਣ ਖਬਰ ਸ਼ੁਰੂ ਕਰਦੇ ਹਾਂ। CBI ਨੇ ਅੱਜ CJM ਦੀ ਕੋਰਟ ਦੇ ਵਿੱਚ ਉਸ ਐਪਲੀਕੇਸ਼ਨ ਦਾ ਜਵਾਬ ਦਿੱਤਾ ਜਿਹੜੀ ਕਿ ਵਿਜੀਲੈਂਸ ਬਿਊਰੋ ਨੇ ਮੂਵ ਕੀਤੀ ਸੀ ਕਿ ਸਾਨੂੰ HS Bhullar ਨੂੰ ਮੋਹਾਲੀ ਲਿਆਉਣ ਲਈ ਪ੍ਰੋਡਕਸ਼ਨ ਵਾਰੰਟ ਜਾਰੀ ਕੀਤਾ ਜਾਏ। CBI ਨੇ ਮੁੱਖ ਤੌਰ ਤੇ ਚਾਰ ਗੱਲਾਂ ਅਦਾਲਤ ਦੇ ਅੱਗੇ ਰੱਖੀਆਂ। ਉਹ ਇਸ ਤਰ੍ਹਾਂ ਨੇ, ਉਹ ਕਹਿੰਦੇ ਆ ਜੀ ਕਿ ਜਿਹੜੀ ਐਪਲੀਕੇਸ਼ਨ ਵਿਜੀਲੈਂਸ ਬਿਊਰੋ ਨੇ ਤੁਹਾਨੂੰ ਦਿੱਤੀ ਹੈ ਜੱਜ ਸਾਹਿਬ, ਉਹ untenable in the eyes of law, ਯਾਨੀ ਕਿ ਉਹ ਕਾਨੂੰਨ ਦੇ ਅੱਗੇ ਖੜਦੀ ਨਹੀਂ। ਹੁਣ ਕਿਉਂ ਨਹੀਂ ਖੜਦੀ? ਕਹਿੰਦੇ ਜੀ ਅਸੀਂ 5 ਦਿਨ ਦਾ ਰਿਮਾਂਡ ਪਹਿਲਾਂ ਲੈ ਚੁੱਕੇ ਹਾਂ ਚੰਡੀਗੜ੍ਹ ਦੀ ਸਪੈਸ਼ਲ CBI court ਤੋਂ, ਤੇ ਉਹ ਜਿਹੜਾ ਅਪਰਾਧੀ ਹੈ ਉਹ ਪਹਿਲਾਂ ਹੀ CBI ਦੀ ਕਸਟਡੀ 'ਚ ਹੈ, ਤੇ ਹੁਣ ਇਹਨਾਂ ਨੂੰ ਓਵਰਲੈਪਿੰਗ FIR ਤੇ ਕਸਟਡੀ ਕਿਵੇਂ ਦਿੱਤੀ ਜਾ ਸਕਦੀ ਹੈ? ਇਹ ਤਾਂ ਹੋ ਗਿਆ ਪਹਿਲਾ ਨੁਕਤਾ। ਦੂਜਾ ਪੁਆਇੰਟ ਉਹ ਕਹਿੰਦੇ ਆ ਜੀ ਕਿ ਸੇਮ ਐਲੀਗੇਸ਼ਨ, ਜੇ ਐਲੀਗੇਸ਼ਨ ਯਾਨੀ ਕਿ ਆਰੋਪ ਸੇਮ ਹੋਣ ਕਿਸੇ ਵਿਅਕਤੀ ਤੇ, ਉਹ ਤੇ ਦੋ ਪਰਚੇ ਦਰਜ ਨਹੀਂ ਹੋ ਸਕਦੇ। ਜਦੋਂ CBI ਕਹਿੰਦੀ ਅਸੀਂ ਪਰਚਾ ਦਰਜ ਕਰ ਲਿਆ, ਤੇ ਉਹਨਾਂ ਧਾਰਾਵਾਂ ਤਹਿਤ, ਉਹਨਾਂ ਦੋਸ਼ਾਂ ਤਹਿਤ ਹੀ ਦੂਜਾ ਪਰਚਾ CBI ਨੇ ਕਿਵੇਂ ਦਰਜ ਕਰ ਲਿਆ? ਇਹ ਕਾਨੂੰਨੀ ਤੌਰ ਤੇ ਗਲਤ ਆ। ਤੀਜਾ ਨੁਕਤਾ ਉਹਨਾਂ ਨੇ ਜਿਹੜਾ ਖੜਾ ਕੀਤਾ CBI ਨੇ, ਉਹ ਸੀ ਕਿ ਜਿਹੜੀ ਸਾਡੀ FIR ਹੈ ਜੀ, ਅਸੀਂ ਦਰਜ ਕਰਨ ਸਾਰ ਅਪਲੋਡ ਕਰਤੀ ਵੈਬਸਾਈਟ ਤੇ, ਜਨਤਕ ਕਰਤੀ, ਪਬਲਿਕ ਡੋਮੇਨ ਦੇ ਵਿੱਚ ਆ ਗਈ, ਤੇ ਵਿਜੀਲੈਂਸ ਬਿਊਰੋ ਨੇ ਅੱਜ ਤੱਕ ਆਪਣੀ FIR ਜਨਤਕ ਨਹੀਂ ਕੀਤੀ, ਵੈਬਸਾਈਟ ਤੇ ਨਹੀਂ ਪਾਈ, ਜਿਹੜਾ ਕਿ ਗੈਰ ਕਾਨੂੰਨੀ ਆ ਔਰ ਜਿੱਥੋਂ ਵਿਜੀਲੈਂਸ ਬਿਊਰੋ ਦੀ ਮਨਸ਼ਾ ਸਾਬਤ ਹੁੰਦੀ ਆ। ਚੌਥਾ ਨੁਕਤਾ CBI ਨੇ ਜੱਜ ਸਾਹਿਬ ਦੇ ਅੱਗੇ ਰੱਖਿਆ ਕਿ ਸਾਰੀਆਂ ਰਿਕਵਰੀਆਂ ਕੈਸ਼ 7.5 ਕਰੋੜ ਰੁਪਇਆ, 2.5 ਕਿਲੋ ਸੋਨਾ, ਜਾਇਦਾਦ ਦੇ ਕਾਗਜ਼, 50 ਜਾਇਦਾਦਾਂ ਦੇ ਕਾਗਜ਼ ਅਸੀਂ ਕਹਿੰਦੇ ਜੀ ਰਿਕਵਰ ਕੀਤੀਆਂ। ਉਦੋਂ ਬਾਅਦ ਅਸੀਂ ਇਸ ਤੇ ਵੈਰੀਫਿਕੇਸ਼ਨ ਕੀਤੀ, ਯਾਨੀ ਕਿ 16 ਨੂੰ ਗ੍ਰਿਫਤਾਰੀ ਹੋਈ, ਅਕਤੂਬਰ 16 ਨੂੰ, 17 ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਫਿਰ CBI ਨੇ 29/10/25 ਨੂੰ ਪਰਚਾ ਦਰਜ ਕੀਤਾ ਦੁਪਹਿਰੇ 12:30 ਵਜੇ ਭੁੱਲਰ ਦੇ ਵਿਰੁੱਧ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਬਾਰੇ। ਉਹ ਕਹਿੰਦੇ ਜੀ ਵਿਜੀਲੈਂਸ ਬਿਊਰੋ ਕੋਸ਼ਿਸ਼ ਕਰ ਰਹੀ ਆ ਕਿ CBI ਦੇ ਕੰਮ ਦੇ ਵਿੱਚ ਅੜਿੱਕਾ ਪਾ ਦਿੱਤਾ ਜਾਏ ਤੇ ਪੈਰਲਲ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਜਾਏ, ਇੱਕ ਪੈਰਲਲ ਪਰਚਾ ਦਰਜ ਕਰਕੇ, ਜਿਹੜਾ ਕਿ ਬਹੁਤ ਹੀ ਗਲਤ ਔਰ ਗੈਰ ਕਾਨੂੰਨੀ ਕਦਮ ਵਿਜੀਲੈਂਸ ਬਿਊਰੋ ਨੇ ਚੱਕਿਆ। ਉਹ ਤੋਂ ਬਾਅਦ CJM ਸਾਹਿਬ ਨੇ ਸਾਰੀ ਗੱਲ ਸੁਣਨ ਤੋਂ ਬਾਅਦ ਕਿਹਾ ਵਿਜੀਲੈਂਸ ਬਿਊਰੋ ਨੂੰ ਕਿ ਜਵਾਬ ਆ ਗਿਆ CBI ਦਾ ਡਿਟੇਲਡ, ਤੁਸੀਂ ਹੁਣ ਐਂ ਕਰੋ, ਆਪਣੀ ਦਰਖਾਸਤ ਵਿਡਰਾਅ ਕਰ ਲਓ, ਕਿਉਂਕਿ ਤੁਹਾਡਾ ਕੋਈ ਆਧਾਰ ਬਣਦਾ ਨਹੀਂ ਪ੍ਰੋਡਕਸ਼ਨ ਵਾਰੰਟ ਲੈਣ ਦਾ, ਯਾਨੀ ਕਿ ਭੁੱਲਰ ਦੀ ਕਸਟਡੀ ਲੈਣ ਦਾ ਕੋਈ ਆਧਾਰ ਨਹੀਂ ਬਣਦਾ। ਉਹ ਤੋਂ ਬਾਅਦ ਜੀ ਵਿਜੀਲੈਂਸ ਬਿਊਰੋ ਦੇ ਅਫਸਰ ਤੇ ਵਕੀਲ ਕਹਿੰਦੇ ਜੀ ਸਾਨੂੰ ਉੱਪਰ ਗੱਲ ਕਰ ਲੈਣ ਦਿਓ। ਫਿਰ 2 ਵਜੇ ਦੁਬਾਰਾ ਹੀਅਰਿੰਗ ਹੋਈ, ਉਹਦੇ ਵਿੱਚ ਜੱਜ ਸਾਹਿਬ ਨੇ ਜਿਹੜਾ ਆਦੇਸ਼ ਪਾਸ ਕੀਤਾ, ਆਹ ਲਓ ਤੁਸੀਂ ਸਕਰੀਨ ਤੇ ਵੇਖੋ, 2 ਪੇਜ ਦਾ ਆਦੇਸ਼ ਹੈ। ਉਹ ਕਹਿੰਦੇ ਹੈ ਕਿ ਤੁਸੀਂ ਜੋ ਗੱਲ ਕਰ ਰਹੇ ਹੋ ਉਹ ਹੁਣ ਸਰਕਮਸਟੈਂਸਸ, ਹਾਲਾਤ ਬਦਲ ਗਏ ਔਰ ਬਦਲੇ ਹੋਏ ਹਾਲਾਤਾਂ ਦੇ ਵਿੱਚ ਤੁਹਾਡੀ ਇਹ ਦਰਖਾਸਤ ਇਨਫਰਕਚੁਅਸ ਹੋ ਗਈ, ਯਾਨੀ ਕਿ ਇਹ ਬੇਮਾਨੀ ਹੋ ਗਈ। ਇਨਫਰਕਚੁਅਸ ਯਾਨੀ ਕਿ ਬੇਮਾਨੀ ਹੋ ਗਈ, ਕਿਉਂਕਿ ਇਹ ਕਾਰਵਾਈ CBI ਪਹਿਲਾਂ ਕਰ ਚੁੱਕੀ ਹੈ, ਸੋ ਤੁਹਾਨੂੰ ਹੁਣ ਕਸਟਡੀ ਨਹੀਂ ਦਿੱਤੀ ਜਾ ਸਕਦੀ। ਇਹ ਉਹਨਾਂ ਨੇ ਆਪਣੇ ਆਦੇਸ਼ ਦੇ ਵਿੱਚ ਕਿਹਾ। ਲੋ ਦੋਸਤੋ, ਹੁਣ ਤੁਸੀਂ ਸਕਰੀਨ ਤੇ ਨਜ਼ਰ ਮਾਰੋ, ਆ ਹੈਗੀ ਕੋਈ 2.25 ਪੇਜ ਦੀ ਵਿਜੀਲੈਂਸ ਬਿਊਰੋ ਦੀ FIR, FIR number 26 of 2025, police station Flying Squad 1, Vigilance Bureau Mohali. ਇਹ ਕੀ ਕਹਿੰਦੇ ਆ ਜੀ, ਇਹ ਪੜ੍ਹਨ ਵਾਲੀ ਹੈ, ਬੜੀ ਇੰਟਰਸਟਿੰਗ ਹੈ, ਹਾਸੋਹੀਣੀ ਵੀ ਹੈ। ਕਹਿੰਦੇ ਆ ਜੀ ਸਾਨੂੰ ਸੂਤਰ ਤੋਂ ਪਤਾ ਲੱਗਿਆ, ਕਿਸ ਤਰੀਕ ਨੂੰ? 29/10/25 ਨੂੰ ਸਾਨੂੰ ਇੱਕ ਸੂਤਰ ਨੇ ਜਾਣਕਾਰੀ ਦਿੱਤੀ। ਉਹ ਸੂਤਰ ਕਹਿੰਦਾ ਕਿ DIG ਨੇ ਬਹੁਤ ਵੈਲਥ, ਜਾਇਦਾਦ, ਸੰਪਤੀ, ਪੈਸਾ ਇਕੱਠਾ ਕੀਤਾ ਤੇ ਆਪਣੇ ਨਾਂ ਤੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਅਤੇ ਬੇਨਾਮੀ ਜਾਇਦਾਦਾਂ ਬਣਾਈਆਂ। ਉਹ ਕਹਿੰਦੇ ਜੀ ਇਹ ਖੁਫੀਆ ਸੂਤਰ ਮੁਤਾਬਕ ਇਸ DIG ਕੋਲ ਪਿਛਲੇ 3 ਦਹਾਕਿਆਂ ਤੋਂ ਲੈ ਕੇ ਹੁਣ ਤੱਕ 55 ਏਕੜ ਜ਼ਮੀਨ ਲੁਧਿਆਣੇ ਹੈ, 7.5 ਕਰੋੜ ਰੁਪਈਆ ਕੈਸ਼ ਵੀ ਇਹਦੇ ਕੋਲ ਹੈਗਾ ਤੇ 2.5 ਕਿਲੋ ਸੋਨਾ ਹੈਗਾ। 50 ਪ੍ਰਾਪਰਟੀਆਂ ਭਾਰਤ ਤੇ ਵਿਦੇਸ਼ 'ਚ ਨੇ, ਆਡੀ ਤੇ ਮਰਸਡੀ ਕਾਰ ਹੈ, 26 ਘੜੀਆਂ ਕੀਮਤੀ ਨੇ ਤੇ 2.5 ਕਿਲੋ ਸੋਨਾ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ। 20 ਕਹਿੰਦੇ ਜੀ ਕਮਰਸ਼ੀਅਲ ਪ੍ਰਾਪਰਟੀਆਂ ਨੇ ਲੁਧਿਆਣੇ 'ਚ। ਆਹ ਬੜੀ ਇੰਟਰਸਟਿੰਗ ਗੱਲ ਆ। ਹੁਣ ਵਿਜੀਲੈਂਸ ਬਿਊਰੋ ਨੂੰ ਇਹ ਨਹੀਂ ਪਤਾ ਕਿ 20 ਦੁਕਾਨਾਂ ਜਿਹੜੀਆਂ ਕਮਰਸ਼ੀਅਲ ਸ਼ਾਪਸ, ਉਹ ਲੁਧਿਆਣੇ ਨਹੀਂ, ਉਹ ਮਾਛੀਵਾੜੇ ਆ। ਇਹ ਆਪਣੇ ਪਰਚੇ 'ਚ ਲਿਖ ਰਹੇ ਆ ਕਿ 20 ਦੁਕਾਨਾਂ ਭੁੱਲਰ ਦੀਆਂ ਲੁਧਿਆਣੇ 'ਚ ਨੇ ਕਮਰਸ਼ੀਅਲ, ਪਰ ਹਕੀਕਤ ਕੀ ਆ? 20 ਤੋਂ ਵੀ ਵੱਧ ਦੁਕਾਨਾਂ ਮਾਛੀਵਾੜੇ 'ਚ ਹੈ। ਨਾ ਤਾਂ ਇਹਨਾਂ ਨੇ ਗਿਣਤੀ ਕੀਤੀ ਆ, ਨਾ ਇਹਨਾਂ ਨੇ ਸੋਰਸ ਦੀ ਵੈਰੀਫਿਕੇਸ਼ਨ ਕੀਤੀ ਆ। ਤੇ ਅੱਗੇ ਵਿਜੀਲੈਂਸ ਬਿਊਰੋ ਲਿਖਦੀ ਆ ਕਿ ਜਿਹੜੀ ਡਿਟੇਲ ਸੋਰਸ ਨੇ ਦਿੱਤੀ ਆ, ਉਹ ਪਬਲਿਕ ਡੋਮੇਨ 'ਚ ਆ ਗਈ ਕਿਉਂਕਿ ਮੀਡੀਆ 'ਚ ਚੱਲ ਰਹੀ ਹੈ, ਯਾਨੀ ਕਿ ਚੈਨਲਾਂ ਤੇ ਅਖਬਾਰਾਂ 'ਚ ਇਹ ਸਾਰਾ ਕੁਝ ਛਪ ਚੁੱਕਿਆ ਹੈ। ਤੇ ਇਹਦਾ ਮਤਲਬ ਇਹ ਹੈ ਕਿ ਜੋ ਸਾਡਾ ਸੂਤਰ, ਖੁਫੀਆ ਸੂਤਰ ਜਾਣਕਾਰੀ ਦੇ ਰਿਹਾ ਭੁੱਲਰ ਦੇ ਵਿਰੁੱਧ, ਉਹ ਬਿਲਕੁਲ ਠੀਕ ਆ, ਕਿਉਂਕਿ ਅਖਬਾਰਾਂ 'ਚ, ਚੈਨਲਾਂ ਤੇ ਇਹ ਜਾਣਕਾਰੀ ਪਹਿਲਾਂ ਨਸ਼ਰ ਹੋ ਚੁੱਕੀ ਆ। ਪਰਚੇ 'ਚ ਅੱਗੇ ਲਿਖਿਆ, ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਨੂੰ ਕਹਿੰਦਾ ਜੀ ਆਦੇਸ਼ ਹੋਇਆ ਕਿ FIR ਦਰਜ ਕਰ ਦਿੱਤੀ ਜਾਵੇ। ਤੇ ਕਹਿੰਦੇ ਜੀ ਅਸੀਂ FIR register ਕਰਨ ਲੱਗੇ ਹਾਂ ਭੁੱਲਰ ਦੇ ਵਿਰੁੱਧ, ਜਿਹੜੀ DA ਵਾਲੀ ਹੁੰਦੀ ਆ, ਯਾਨੀ ਕਿ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਬਾਰੇ, ਤੇ ਹਜੇ ਤਾਂ ਉਹਦਾ ਨਾਂ ਹੀ ਹੈ, ਤੇ ਜੇ ਤਫਤੀਸ਼ ਦੇ ਵਿੱਚ ਕੋਈ ਪ੍ਰਾਈਵੇਟ ਲੋਕ ਵੀ ਇਹਦੇ ਨਾਲ ਜੁੜੇ ਹੋਏ ਸਾਬਤ ਹੋਏ ਤਾਂ ਉਹਨਾਂ ਨੂੰ ਵੀ ਪਰਚੇ 'ਚ ਨਾਮਜ਼ਦ ਕਰ ਲਿਆ ਜਾਏਗਾ। ਤੇ FIR ਤਾਂ ਮੈਂ ਤੁਹਾਨੂੰ ਪਿਛਲੇ ਵੀਡੀਓ 'ਚ ਦੱਸ ਚੁੱਕਿਆ, 10:30 ਵਜੇ ਰਜਿਸਟਰ ਕੀਤੀ ਗਈ, 11:30 ਵਜੇ ਰਵਾਨਗੀ ਹੋਈ ਅਦਾਲਤ ਵੱਲ ਨੂੰ, ਤੇ 3:17 ਚ ਅਦਾਲਤ ਨੇ ਉਸ FIR ਨੂੰ ਰਿਸੀਵ ਕੀਤਾ। ਹੁਣ ਇਸ ਪਰਚੇ ਦੇ ਵਿੱਚ IO ਕੌਣ ਨੇ? ਉਹ ਨੇ ਜੀ AIG Swarandeep Singh PPS, ਨਾਲ ਸਹਿਯੋਗੀ ਨੇ ਵਿਸ਼ਵਜੀਤ ਸਿੰਘ ਮਾਨ DSP। ਔਰ ਹੁਣ ਅੱਗੇ ਚੱਲਦੇ ਹਾਂ ਕਿ ਇਨਵੈਸਟੀਗੇਸ਼ਨ ਜਿਹੜੀ CBI ਕਰ ਰਹੀ ਹੈ, ਉਹ ਕਿੱਥੇ ਤੱਕ ਪਹੁੰਚੀ ਹੈ। ਇਹ ਸਾਰੀ ਜਾਣਕਾਰੀ ਅਸੀਂ ਉਹਨਾਂ ਸੂਤਰਾਂ ਤੋਂ ਹਾਸਲ ਕੀਤੀ ਹੈ ਜਿਹੜੇ ਕਿ CBI ਦੇ ਨਜ਼ਦੀਕ ਨੇ। ਉਹ ਕਹਿੰਦੇ ਆ ਜੀ ਭੁੱਲਰ ਹੈਗਾ ਤਾਂ ਸਾਡੇ ਕੋਲ ਹੀ ਹੈ ਚੰਡੀਗੜ੍ਹ CBI ਦੇ ਆਫਿਸ 'ਚ, ਹਵਾਲਾਤ 'ਚ, ਪਰ ਉਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਰਿਹਾ।
ਅਸੀਂ ਜਿਹੜੇ ਸਬੂਤ ਸਾਹਮਣੇ ਰੱਖਦੇ ਹਾਂ, ਚੈਟ ਰੱਖਦੇ ਹਾਂ, ਉਹ ਕਹਿ ਦਿੰਦਾ ਕਿ ਜੀ ਮੈਂ ਅਦਾਲਤ ਦੇ ਵਿੱਚ ਜਵਾਬ ਦੇਵਾਂਗਾ, ਤੁਹਾਨੂੰ ਨਹੀਂ ਦੱਸਣਾ ਮੈਂ ਕੁਛ। ਕਹਿੰਦੇ ਪਰ ਲਾਅ ਇਹ ਕਹਿੰਦਾ ਜਦੋਂ ਤੁਸੀਂ ਕਿਸੇ ਵਿਅਕਤੀ ਤੇ ਇਹੋ ਜਿਹਾ ਪਰਚਾ ਦਰਜ ਕਰਦੇ ਹੋ, ਉਹਨੂੰ ਪੁੱਛਣਾ ਬਣਦਾ ਉਹਦਾ ਪੱਖ, ਜਵਾਬ ਦੇਣਾ ਨਾ ਦੇਣਾ ਉਹਦੀ ਮਰਜ਼ੀ। ਤੇ ਅੱਗੇ CBI ਦਾ ਜਿਹੜਾ ਢੰਗ ਤਰੀਕਾ ਕੰਮ ਕਰਨ ਦਾ ਕਿ ਉਹ ਪਹਿਲਾਂ ਸਬੂਤ ਇਕੱਠੇ ਕਰਦੇ ਆ, ਫਿਰ ਗ੍ਰਿਫਤਾਰੀ ਕਰਦੇ ਆ। ਪੰਜਾਬ police ਵਾਂਗੂ ਨਹੀਂ ਕਿ ਪਹਿਲਾਂ ਬੰਦਾ ਜਾ ਕੇ ਫੜ ਲਓ, ਫਿਰ ਛਿੱਤਰ ਫੇਰੋ, ਫਿਰ ਸਬੂਤ ਇਕੱਠੇ ਕਰੋ। ਖੈਰ, ਅਗਲਾ ਪੁਆਇੰਟ ਉਹ ਕਹਿੰਦੇ ਆ ਜੀ ਕਿ ਜੋ ਉਹਦੀ ਸਿਹਤ ਦੀ ਹਾਲਤ ਹੈ CBI custody 'ਚ, ਉਹ ਬਿਲਕੁਲ ਸੈਟਿਸਫੈਕਟਰੀ ਆ, ਸੰਤੋਸ਼ਜਨਕ ਹੈ ਤੇ ਉਹਨਾਂ ਨੂੰ ਕੋਈ ਟੈਨਸ਼ਨ ਨਜ਼ਰ ਨਹੀਂ ਆ ਰਹੀ। ਜਿੰਨਾ ਕੁ ਬਲੱਡ ਪ੍ਰੈਸ਼ਰ ਪਹਿਲਾਂ ਸੀ ਓਨਾ ਕੁ ਹੋਣਾ ਹੈ, ਜਿੰਨੀ ਕੁ ਸ਼ੂਗਰ ਪਹਿਲਾਂ ਸੀ ਓਨੀ ਕੁ ਹੋਣਾ ਹੈ। ਅਗਲਾ ਪੱਖ ਜਿਹੜਾ ਇਨਵੈਸਟੀਗੇਸ਼ਨ ਦਾ, ਸਾਨੂੰ ਸੂਤਰਾਂ ਤੋਂ ਪਤਾ ਲੱਗਾ ਕਿ 100 GB data recover ਹੋਇਆ ਭੁੱਲਰ ਦੇ ਦੋ ਟੈਲੀਫੋਨਸ ਤੋਂ, ਮੋਬਾਈਲ ਫੋਨਸ ਤੋਂ। ਉਹਦੇ ਵਿੱਚ ਜਿਹੜੀ ਚੈਟ ਹੈ ਉਹ ਪੜ੍ਹੀ ਜਾ ਰਹੀ ਹੈ, ਉਹਦੀ ਵੈਰੀਫਿਕੇਸ਼ਨ ਹੋ ਰਹੀ ਹੈ। ਉਹਦੇ ਵਿੱਚ ਬਹੁਤ ਸਾਰਾ ਮਟੀਰੀਅਲ ਹੈ, ਐਵੀਡੈਂਸ ਹੈ, ਬਹੁਤ ਸਾਰੇ ਡਾਇਲੌਗਸ, ਕਮਿਊਨੀਕੇਸ਼ਨ ਔਰ ਉਹਨਾਂ ਦਾ ਇੱਕ ਰਿਸ਼ਤੇਦਾਰ ਜੱਜ, ਉਹਦੇ ਨਾਲ ਬਹੁਤ ਹੋਰ ਤਰ੍ਹਾਂ ਦੀਆਂ ਗੱਲਾਂ ਹੈ। ਉਹਦੇ ਵਿੱਚ ਇਹ ਵੀ ਸੰਕੇਤ ਮਿਲਦਾ ਹੈ ਕਿ ਕਿਵੇਂ ਉਹ ਅਦਾਲਤਾਂ ਦੇ ਕੇਸਾਂ ਦੇ ਵਿੱਚ ਪ੍ਰਭਾਵ ਵਰਤ ਕੇ ਉਹਨਾਂ ਦੇ ਫੈਸਲਿਆਂ ਦਾ ਰੁੱਖ ਮੋੜਦੇ ਸੀ। ਔਰ ਫਿਰ ਇਹ ਜਿਹੜੇ ਰੁੱਖ ਮੋੜਨ ਵਾਲੇ ਜੱਜ ਕਿੱਥੇ ਕਿੱਥੇ ਸੀ? ਇਹ ਕਹਿੰਦੇ ਜੀ ਸਾਰੇ ਪੰਜਾਬ 'ਚ ਇਹ ਜੱਜ ਲੋਅਰ ਜੁਡੀਸ਼ਰੀ 'ਚ ਤਾਇਨਾਤ ਨੇ ਇਸ ਵਕਤ। ਤੇ ਫਿਰ ਅੱਗੇ ਉਹ ਕਹਿੰਦੇ ਆ ਜੀ ਇਹ ਚੈਟ ਤੋਂ ਸਾਬਤ ਹੁੰਦਾ ਕਿ ਜਿਹੜਾ ਭੁੱਲਰ ਜਾਂ ਕ੍ਰਿਸ਼ਾਨੂ ਸੀ, ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਸੀ, ਬਹੁਤ ਵੱਡਾ ਨੈਟਵਰਕ ਇਹਨਾਂ ਦਾ ਸੀ। ਔਰ ਕ੍ਰਿਸ਼ਾਨੂ ਜਦੋਂ ਜੀ ਕਰੇ, ਜਿਹੜਾ ਦਲਾਲ ਕ੍ਰਿਸ਼ਾਨੂ, ਉਹ ਪੰਜਾਬ ਸਿਵਲ ਸੈਕਟਰੀਏਟ ਦੇ ਵਿੱਚ ਦਾਖਲ ਹੋ ਜਾਂਦਾ ਸੀ, ਉਹਦੀ ਪੁੱਛ ਗਿੱਛ ਬਹੁਤੀ ਹੁੰਦੀ ਨਹੀਂ ਸੀ। ਬਾਕੀ ਪ੍ਰੋਸੀਜਰ ਕੀ ਹੈ? ਜੇ ਤੁਸੀਂ ਪੰਜਾਬ ਸਿਵਲ ਸੈਕਟਰੀਏਟ 'ਚ ਕੋਈ ਕੰਮ ਜਾਣਾ ਹੈ ਤਾਂ ਪਹਿਲਾਂ ਜਿਹੜੇ ਅਫਸਰ ਨੂੰ ਮਿਲਣ ਜਾਣਾ, ਉੱਥੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਜੇ ਉਹ ਕਹਦੇ ਹਾਂ ਜੀ ਫਲਾਣੇ ਬੰਦੇ ਨੂੰ ਉੱਪਰ ਭੇਜ ਦਿਓ, ਫਿਰ ਤੁਹਾਨੂੰ ਪਾਸ ਇਸ਼ੂ ਕੀਤਾ ਜਾਂਦਾ ਹੈ ਔਰ ਤੁਹਾਨੂੰ ਇੱਕ ਪਾਸਵਰਡ ਦਿੱਤਾ ਜਾਂਦਾ ਹੈ। ਉਹ ਫਿਰ ਸਿਕਿਉਰਿਟੀ ਵਾਲੇ ਨੋਟ ਕਰਦੇ ਆ, ਫਿਰ ਤੁਹਾਨੂੰ ਉੱਪਰ ਜਾਣ ਦਿੱਤਾ ਜਾਂਦਾ ਹੈ। ਹੁਣ CBI ਲੱਗੀ ਹੋਈ ਆ ਕਿ ਦੇਖਿਆ ਜਾਏ ਕਿ ਪਿਛਲੇ 2-3 ਸਾਲਾਂ ਦੇ ਵਿੱਚ ਜਦੋਂ ਦੀ ਇਹ ਸਰਕਾਰ ਬਣੀ ਹੈ, ਕ੍ਰਿਸ਼ਾਨੂ ਨੇ ਸਿਵਲ ਸੈਕਟਰੀਏਟ ਦੇ ਵਿੱਚ ਕਿੰਨੇ ਦੌਰੇ ਮਾਰੇ ਤੇ ਉਹ ਕਿਹੜੇ-ਕਿਹੜੇ ਅਫਸਰਾਂ ਨੇ ਉਹਨੂੰ ਉੱਪਰ ਆਉਣ ਦੀ, ਅੰਦਰ ਆਉਣ ਦੇ ਲਈ ਹਾਂ ਕੀਤੀ ਤੇ ਉਹਨਾਂ ਦਾ ਪਾਸ ਬਣਿਆ ਜਾਂ ਨਹੀਂ ਬਣਿਆ, ਉਹ ਸਾਰੇ ਰਜਿਸਟਰ ਖੰਗਾਲੇ ਜਾ ਰਹੇ ਹੈ। ਅਗਲੀ ਬਹੁਤ ਇੰਪੋਰਟੈਂਟ ਗੱਲ ਇਹ ਹੈ ਕਿ ਜੋ ਚੈਟ ਜਾਂ ਹੋਰ ਐਵੀਡੈਂਸ ਸਾਹਮਣੇ ਆਇਆ ਹੈ, CBI ਨੂੰ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਵਾਲੇ ਨੇਤਾ ਉਹ ਵੀ ਇਹਨਾਂ ਦੇ ਸੰਪਰਕ 'ਚ ਸੀ, ਇਹਨਾਂ ਦੇ ਨੈਕਸਸ ਦੇ ਵਿੱਚ ਸ਼ਾਮਲ ਸੀ। ਔਰ CBI ਦੇ ਸੂਤਰ ਕਹਿੰਦੇ ਆ ਕਿ DIG Bhullar ਤੇ ਕ੍ਰਿਸ਼ਾਨੂ punjab ਸਰਕਾਰ ਦੇ ਕਮਾਊ ਪੁੱਤ ਸੀ ਔਰ ਇਸ ਵਕਤ ਉਹ ਇੱਕ ਲਾਇਬਿਲਟੀ ਬਣ ਚੁੱਕੇ ਨੇ। ਲਾਇਬਿਲਟੀ ਕਹਿੰਦੇ ਆ ਜੀ ਇੱਕ ਵਜ਼ਨ ਬਣ ਚੁੱਕੇ ਆ, ਇੱਕ ਫਜ਼ੂਲ ਦੀ ਮਤਲਬ ਕਿ ਜ਼ਿੰਮੇਵਾਰੀ ਬਣ ਚੁੱਕੇ ਆ। ਅੱਗੇ ਫਿਰ CBI ਇਹ ਮਹਿਸੂਸ ਕਰਦੀ ਹੈ ਕਿ ਡਰ ਹੈ ਕਿ ਜੇ ਭੁੱਲਰ ਨੂੰ ਵਿਜੀਲੈਂਸ ਬਿਊਰੋ ਲੈ ਗਈ ਤੇ ਉਹਨੂੰ ਰੋਪੜ ਜੇਲ੍ਹ 'ਚ ਰੱਖਿਆ ਤੇ ਫਿਰ ਉੱਥੇ ਉਹਦੀ ਜਾਨ ਸੁਰੱਖਿਅਤ ਨਹੀਂ ਹੋਏਗੀ। ਔਰ ਇਸ ਸੰਬੰਧ ਦੇ ਵਿੱਚ ਉਹ ਕਹਿੰਦੇ ਆ ਜੀ ਹੋ ਸਕਦਾ CBI ਅਦਾਲਤ ਨੂੰ ਵੀ ਬੇਨਤੀ ਕਰੇ ਕਿ ਭੁੱਲਰ ਦਾ ਜਦੋਂ ਤੱਕ ਕੇਸ ਮੁਕੰਮਲ ਨਹੀਂ ਹੁੰਦਾ, ਟਰਾਇਲ ਪੂਰਾ ਨਹੀਂ ਹੁੰਦਾ ਜਾਂ ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ, ਤਾਂ ਉਹਨਾਂ ਨੂੰ ਰੋਪੜ ਦੀ ਬਜਾਏ ਬੁੜੈਲ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਏ, ਜਿੱਥੇ ਉਹਨਾਂ ਦੀ ਜਾਨ ਜ਼ਿਆਦਾ ਸੁਰੱਖਿਅਤ ਹੈ। ਇੱਕ ਆਖਰੀ ਗੱਲ, ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕੀ ਵਿਜੀਲੈਂਸ ਬਿਊਰੋ ਦਾ ਪਰਚਾ CBI ਅਦਾਲਤ ਰਾਹੀਂ ਰੱਦ ਕਰਵਾਉਣ ਦੀ ਕੋਸ਼ਿਸ਼ ਕਰੇਗੀ। ਸਾਨੂੰ ਇਹ ਦੱਸਿਆ ਗਿਆ ਕਿ CBI ਹਜੇ ਚੱਲਣ ਦੇਗੀ ਜਿਵੇਂ ਮਾਮਲਾ ਚੱਲ ਰਿਹਾ, ਤੇ ਹੋ ਸਕਦਾ ਹੈ ਲੇਟਰ ਸਟੇਜ ਤੇ ਕੁਝ ਦੇਰ ਬਾਅਦ ਅਸੀਂ ਕਹਿੰਦੇ ਜੀ ਕੋਰਟ 'ਚ ਜਾ ਕੇ, CBI ਵਾਲੇ ਕਹਿੰਦੇ ਆ ਕਿ ਕੋਰਟ 'ਚ ਜਾ ਕੇ ਹੋ ਸਕਦਾ ਅਸੀਂ ਦੋਹਾਂ ਪਰਚਿਆਂ ਨੂੰ ਕਲੱਬ ਕਰਾ ਦਈਏ, ਯਾਨੀ ਕਿ ਇਕੱਠੇ ਕਰਾ ਦਈਏ, ਕਿ ਕਿਉਂਕਿ ਅਸੀਂ ਪਹਿਲਾਂ ਪਰਚਾ ਦਰਜ ਕਰਕੇ ਅਪਲੋਡ ਕੀਤਾ, ਵਿਜੀਲੈਂਸ ਬਿਊਰੋ ਨੇ ਤਾਂ ਹਜੇ ਤੱਕ ਅਪਲੋਡ ਕੀਤਾ ਹੀ ਨਹੀਂ, ਜਨਤਕ ਕੀਤਾ ਹੀ ਨਹੀਂ, ਤੇ ਇਸ ਕਰਕੇ ਸਾਡਾ ਪਹਿਲਾ ਰਾਈਟ ਹੈ, ਕਿਉਂਕਿ ਅਸੀਂ ਭ੍ਰਸ਼ਟਾਚਾਰ ਦਾ ਜਿਹੜਾ ਮਾਮਲਾ ਪਹਿਲਾਂ ਦਰਜ ਕੀਤਾ, ਉਹਦੀਆਂ ਰਿਕਵਰੀਆਂ ਤੋਂ ਹੀ ਦੂਜਾ ਪਰਚਾ ਨਿਕਲਿਆ। ਤੇ ਕਹਿੰਦੇ ਜੀ CBI ਵਾਲਿਆਂ ਦੇ ਸੂਤਰ ਕਹਿੰਦੇ ਆ ਕਿ ਜੀ ਅਸੀਂ ਇਸ ਮਾਮਲੇ ਦੀ ਪੂਰੀ ਵੈਰੀਫਿਕੇਸ਼ਨ ਕੀਤੀ ਆ, ਜਦ ਕਿ ਵਿਜੀਲੈਂਸ ਬਿਊਰੋ ਨੂੰ ਤਾਂ ਸੋਰਸ ਰਿਪੋਰਟ ਜਾਂ ਸੋਰਸ 29 ਤਰੀਕ ਨੂੰ ਦੱਸਦਾ, 29 ਨੂੰ ਹੀ ਉਹ ਪਰਚਾ ਦਰਜ ਕਰ ਦਿੰਦੇ ਆ, ਕੋਈ ਵੈਰੀਫਿਕੇਸ਼ਨ ਨਹੀਂ ਕਰਦੇ। ਸਾਰਾ ਐਵੀਡੈਂਸ ਤਾਂ CBI ਕੋਲ ਹੈ, ਸਾਰੇ ਕਾਗਜ਼ਾਤ, ਗਹਿਣਾ ਗੱਟਾ, ਕੈਸ਼, ਐਵਰੀਥਿੰਗ। ਤੇ ਫਿਰ ਵਿਜੀਲੈਂਸ ਬਿਊਰੋ ਨੇ ਕਿਸ ਆਧਾਰ ਤੇ FIR ਕਰਤੀ? ਜੇ 30 ਸਾਲ ਤੋਂ ਇਹ ਮਾਲ ਇਕੱਠਾ ਕਰ ਰਿਹਾ ਸੀ DIG, CBI ਵਾਲੇ ਸਮਝ ਰਹੇ ਹੈ ਕਿ ਤੁਸੀਂ ਭਾਈ ਵਿਜੀਲੈਂਸ ਬਿਊਰੋ ਵਾਲੇ ਉਹ ਪਹਿਲਾਂ ਕੰਮ ਕਿਉਂ ਨਹੀਂ ਕੀਤਾ? ਜਦੋਂ ਅਸੀਂ ਫੜ ਲਿਆ, ਅਸੀਂ ਰਿਕਵਰੀਆਂ ਕਰ ਲਈਆਂ, ਫੇਰ ਤੁਸੀਂ ਜਾਗ ਪਏ। ਉਹਨਾਂ ਦੇ ਮੁਤਾਬਕ ਇੱਕ ਫੇਸ ਸੇਵਿੰਗ ਹੈ। ਤੇ ਜਿਹੜੀ ਸਭ ਤੋਂ ਅਹਿਮ ਗੱਲ ਜਿਹੜੀ ਮੈਨੂੰ ਲੱਗੀ ਆ ਅੱਜ ਦੀ ਖਬਰ 'ਚ, ਜਿਹੜੀ ਸੂਤਰਾਂ ਤੋਂ ਸਾਨੂੰ ਮਿਲੀ ਆ ਜਾਣਕਾਰੀ, ਕਿ DIG Bhullar ਦੀ ਜਾਨ ਨੂੰ ਰੋਪੜ ਜੇਲ੍ਹ ਦੇ ਵਿੱਚ ਖਤਰਾ ਹੋ ਸਕਦਾ ਹੈ।
ਔਰ CBI ਨਹੀਂ ਚਾਹੁੰਦੀ ਕਿ ਉਹਨਾਂ ਨੂੰ ਰੋਪੜ ਭੇਜਿਆ ਜਾਏ। ਉਹ ਚਾਹੁੰਦੀ ਹੈ ਕਿ ਉਹਨਾਂ ਨੂੰ ਲਗਾਤਾਰ ਜ਼ਮਾਨਤ ਹੋਣ ਤੱਕ ਬੁੜੈਲ ਜੇਲ੍ਹ ਦੇ ਵਿੱਚ ਸੁਰੱਖਿਅਤ ਰੱਖਿਆ ਜਾਏ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।